ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਇਤਰਾਮਨ, ਤੁਸੀਂ ਦੇਖ ਰਹੇ ਹੋ etv Bharat। Punjab ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਕੁਝ ਹੀ ਦਿਨ ਬਾਕੀ ਰਹਿ ਗਏ ਨੇ ਅਤੇ ਇਸ ਦੌਰਾਨ ਅੱਜ ਅਸੀਂ ਤੇਰਾਂ ਸੀਟਾਂ ਦਾ ਸੂਰਤ-ਹਾਲ ਦੇ ਵਿੱਚ ਉਸ ਹਲਕੇ ਅਤੇ ਉਸ ਹੌਟ ਸੀਟ ਦੀ ਗੱਲ ਕਰਾਂਗੇ ਜਿੱਥੇ ਕਿ ਪਿਛਲੇ ਚਾਰ ਦਹਾਕਿਆਂ ਤੋਂ ਕਾਂਗਰਸ ਨਹੀਂ ਜਿੱਤੀ ਅਤੇ ਅਕਾਲੀ ਦਲ ਛੇ ਵਾਰ ਜਿੱਤ ਕੇ ਰਿਕਾਰਡ ਕਾਇਮ ਕਰ ਚੁੱਕੀ ਹੈ, ਯਾਨੀ ਕਿ ਲੋਕ ਸਭਾ ਹਲਕਾ Firozpur. ਅੱਜ ਜਾਣਾਂਗੇ ਕਿ Firozpur 'ਚ ਕਿਸ ਦੀ ਲਾਰੀ ਚੱਲੇਗੀ। Firozpur 'ਚ ਕਾਂਗਰਸ ਦੀ ਹਾਲਾਤ ਕੁਝ ਇਸ ਤਰ੍ਹਾਂ ਦੇ ਨੇ ਕਿ ਸ਼ਾਇਦ ਉਹਨਾਂ ਨੂੰ ਕੋਈ ਉਮੀਦ ਦੀ ਕਿਰਨ ਮਿਲ ਜਾਵੇ, ਕਿਉਂਕਿ ਕਾਂਗਰਸ ਨੇ ਦੋ ਹਜ਼ਾਰ ਉੱਨੀ ਦੇ ਅਕਾਲੀ ਦਲ ਦੇ ਜੇਤੂ ਉਮੀਦਵਾਰ ਸ਼ੇਰ ਸਿੰਘ ਘੁਬਾਇਆ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਕੇ ਵੱਡਾ ਦਾਅ ਖੇਡਿਆ। ਪਿਛਲੀਆਂ ਪੰਜ ਲੋਕ ਸਭਾ ਚੋਣਾਂ ਦੇ ਵਿੱਚ ਪਹਿਲੀ ਵਾਰ ਹੈ ਜਦੋਂ ਕਾਂਗਰਸ ਨੇ ਦੂਜੀ ਵਾਰ Firozpur ਤੋਂ ਕਿਸੇ ਉਮੀਦਵਾਰ ਨੂੰ ਮੌਕਾ ਦਿੱਤਾ। ਇਸ ਤੋਂ ਪਹਿਲਾਂ ਜਗਮੀਤ ਬਰਾੜ, ਸੁਨੀਲ ਜਾਖੜ ਚੋਣ ਲੜੇ ਪਰ ਹਾਰਦੇ ਰਹੇ। ਸ਼ਾਇਦ ਪਾਰਟੀ ਇਸ ਵਾਰ ਇਹ ਦਾਅ ਖੇਡ ਰਹੀ ਹੈ ਤੇ ਇਹ ਦਾਅ ਰੰਗ ਲਿਆਵੇ। ਵੈਸੇ ਤਾਂ ਸਾਰੇ ਹੀ ਉਮੀਦਵਾਰ ਘੁਬਾਇਆ ਦੀ ਉਮੀਦਵਾਰੀ ਨੂੰ ਸਭ ਤੋਂ ਮਜ਼ਬੂਤ ਨਜ਼ਰ ਨਾਲ ਵੇਖਿਆ ਜਾ ਰਿਹਾ ਹੈ ਅਤੇ ਸੱਤਾ ਧਿਰ ਆਪ ਨੇ ਸ਼੍ਰੀ ਮੁਕਤਸਰ ਸਾਹਿਬ ਤੋਂ ਵਿਧਾਇਕ ਜਗਦੀਪ ਸਿੰਘ ਕਾਕਾ ਬਰਾੜ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ। ਉਹਨਾਂ ਨੇ ਵਿਧਾਨ ਸਭਾ ਚੋਣਾਂ ਦੇ ਵਿੱਚ ਪੰਜਾਹ ਫੀਸਦੀ ਤੋਂ ਵੱਧ ਵੋਟਾਂ ਹਾਸਲ ਕਰਕੇ ਜਿੱਤ ਕਾਇਮ ਕੀਤੀ ਸੀ। ਇਸੇ ਕਰਕੇ ਪਾਰਟੀ ਨੇ ਇਸ ਨਵੇਂ ਲੀਡਰ ਦੀ ਥਾਂ ਚਿਹਰੇ ਉੱਤੇ ਦਾਅ ਖੇਡਿਆ ਅਤੇ ਮੁਨਾਸਬ ਸਮਝਿਆ ਕਿ ਸ਼ਾਇਦ ਇਹ ਸੀਟ ਉਹਨਾਂ ਦੀ ਝੋਲੀ ਪੈ ਜਾਵੇ। ਉਧਰ ਭਾਰਤੀ ਜਨਤਾ ਪਾਰਟੀ ਨੇ ਗੁਰਹਰਸਹਾਏ ਤੋਂ ਕਾਂਗਰਸ ਦੀ ਟਿਕਟ ਤੇ ਲਗਾਤਾਰ ਚਾਰ ਵਾਰ ਜੇਤੂ ਰਹੇ ਵਿਧਾਇਕ ਰਾਣਾ ਗੁਰਮੀਤ ਸੋਢੀ ਉੱਤੇ ਦਾਅ ਖੇਡ ਦਿੱਤਾ ਹੈ ਤੇ ਕਿਹਾ ਜਾ ਰਿਹਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਿਫਾਰਿਸ਼ ਉੱਤੇ ਪਾਰਟੀ ਨੇ ਰਾਣਾ ਗੁਰਜੀਤ ਸੋਢੀ ਉੱਤੇ ਇਹ ਭਰੋਸਾ ਜਤਾਇਆ ਹੈ। ਰਾਣਾ ਗੁਰਮੀਤ ਸਿੰਘ ਸੋਢੀ ਦੇ ਮੈਦਾਨ ਦੇ ਵਿੱਚ ਉਤਰਨ ਦੇ ਨਾਲ ਮੁਕਾਬਲਾ ਕਾਫੀ ਦਿਲਚਸਪ ਹੋ ਗਿਆ। ਅਕਾਲੀ ਦਲ ਨੇ Firozpur ਤੋਂ ਪਾਰਟੀ ਦਾ ਗੜ੍ਹ ਬਣਾਉਣ ਵਾਲੇ ਲਗਾਤਾਰ ਤਿੰਨ ਵਾਰ ਦੇ ਜੇਤੂ ਜੋਰਾ ਸਿੰਘ ਮਾਨ ਦੇ ਪੁੱਤਰ ਨਰਦੇਵ ਸਿੰਘ ਬੌਬੀ ਮਾਨ ਉੱਤੇ ਦਾਅ ਖੇਡਦਿਆਂ ਹੋਇਆਂ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ ਤੇ ਸੁਖਬੀਰ ਬਾਦਲ ਨੇ ਚੋਣ ਲੜਨ ਤੋਂ ਇਨਕਾਰ ਕਰਨ ਤੋਂ ਬਾਅਦ ਪਾਰਟੀ ਨੇ ਇਸ ਤੋਂ ਮਜ਼ਬੂਤ ਉਮੀਦਵਾਰ ਨਹੀਂ ਲੱਭ ਸਕਿਆ ਸੀ, ਇਸ ਕਰਕੇ ਉਹਨਾਂ ਨੂੰ ਟਿਕਟ ਦਿੱਤੀ। ਹੁਣ ਵੇਖਣਾ ਹੋਵੇਗਾ ਕਿ ਆਖਰਕਾਰ ਸ਼੍ਰੋਮਣੀ ਅਕਾਲੀ ਦਲ ਦਾ ਸਿਆਸੀ ਕਿਲਾ ਬਚਾ ਸਕਦੀ ਹੈ ਜਾਂ ਫਿਰ ਨਹੀਂ। ਜੇਕਰ ਅਸੀਂ ਪਿਛਲੀਆਂ ਚੋਣਾਂ ਦੇ ਨਤੀਜਿਆਂ ਤੇ ਨਜ਼ਰ ਮਾਰੀਏ ਤਾਂ ਦੋ ਹਜ਼ਾਰ ਚਾਰ ਦੇ ਵਿੱਚ ਜੋਰਾ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ, ਦੋ ਹਜ਼ਾਰ ਨੌ ਦੇ ਵਿੱਚ ਸ਼ੇਰ ਸਿੰਘ ਘੁਬਾਇਆ ਸ਼੍ਰੋਮਣੀ ਅਕਾਲੀ ਦਲ, ਦੋ ਹਜ਼ਾਰ ਚੌਦਾਂ ਦੇ ਵਿੱਚ ਸ਼ੇਰ ਸਿੰਘ ਘੁਬਾਇਆ ਸ਼੍ਰੋਮਣੀ ਅਕਾਲੀ ਦਲ ਅਤੇ ਦੋ ਹਜ਼ਾਰ ਉੱਨੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਤੋਂ ਜਿੱਤਦੇ ਰਹੇ ਨੇ।
ਕੀ ਹੈ Firozpur ਹਲਕੇ ਦਾ ਇਤਿਹਾਸ? Firozpur ਹਲਕੇ ਦੇ ਇਤਿਹਾਸ ਵੱਲ ਨਜ਼ਰ ਮਾਰੀ ਜਾਵੇ ਤਾਂ ਹੁਣ ਤੱਕ ਸੋਲਾਂ ਵਾਰ ਲੋਕ ਸਭਾ ਚੋਣਾਂ ਹੋ ਚੁੱਕੀਆਂ ਨੇ। ਇਹਨਾਂ ਦੇ ਵਿੱਚੋਂ ਨੌ ਵਾਰ ਇਕੱਲਾ ਅਕਾਲੀ ਦਲ ਇਸ ਸੀਟ ਉੱਤੇ ਜੇਤੂ ਰਿਹਾ, ਜਦਕਿ ਪੰਜ ਵਾਰ ਕਾਂਗਰਸ ਨੇ ਜਿੱਤ ਦਰਜ ਕੀਤੀ। ਇਸ ਤੋਂ ਇਲਾਵਾ ਇੱਕ ਵਾਰ ਬਸਪਾ ਅਤੇ ਇੱਕ ਵਾਰ ਆਜ਼ਾਦ ਉਮੀਦਵਾਰ ਵੀ ਇੱਥੋਂ ਜੇਤੂ ਰਹਿ ਚੁੱਕੇ ਨੇ। Firozpur ਹਲਕੇ ਦੇ ਵਿੱਚ ਉੱਨੀ ਸੌ ਅਠਾਨਵੇਂ ਦੇ ਵਿੱਚ ਹੋਈਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਕਾਂਗਰਸ ਨੂੰ ਪਿੱਛੇ ਛੱਡਦੀ ਹੋਈ ਜਿੱਤਦੀ ਆਈ ਹੈ, ਜਦੋਂ ਕਿ ਅਕਾਲੀ ਦਲ ਦੇ ਵੱਲੋਂ ਸ਼ੇਰ ਸਿੰਘ ਘੁਬਾਇਆ ਲਗਾਤਾਰ ਦੋ ਵਾਰ ਜਿੱਤ ਚੁੱਕੇ ਨੇ ਤੇ ਮੌਜੂਦਾ ਸਮੇਂ ਦੇ ਵਿੱਚ ਸ਼ੇਰ ਸਿੰਘ ਘੁਬਾਇਆ ਅਕਾਲੀ ਦਲ ਤੋਂ ਬਗਾਵਤ ਕਰਕੇ ਪਾਰਟੀ ਤੋਂ ਵੱਖ ਹੋ ਚੁੱਕੇ ਨੇ। ਵੋਟਰ ਕੈਟਾਗਰੀ ਅਤੇ ਸ਼ਹਿਰੀ ਆਬਾਦੀ ਦਾ ਵੇਰਵਾ ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਜੇਕਰ ਗੱਲ ਕੀਤੀ ਜਾਵੇ Firozpur ਲੋਕ ਸਭਾ ਹਲਕੇ ਦੇ ਵਿੱਚ ਪੇਂਡੂ ਅਤੇ ਸ਼ਹਿਰੀ ਵੋਟਰਾਂ ਦੀ ਆਬਾਦੀ ਦੀ, ਤਾਂ ਇੱਥੇ ਪੇਂਡੂ ਆਬਾਦੀ ਉਣੱਤਰ ਫੀਸਦੀ, ਸ਼ਹਿਰੀ ਆਬਾਦੀ ਇਕੱਤੀ ਫੀਸਦੀ, ਐਸਸੀ ਬਿਆਲੀ ਪੁਆਇੰਟ ਸਤਾਨਵੇਂ ਫੀਸਦੀ, ਹਿੰਦੂ ਪੰਤਾਲੀ ਤੋਂ ਵੱਧ ਅਤੇ ਸਿੱਖ ਵੀ ਪੰਤਾਲੀ ਤੋਂ ਵੱਧ ਨੇ। ਇਸ ਤੋਂ ਇਲਾਵਾ ਇੱਥੇ ਦੂਜੀਆਂ ਪਾਰਟੀਆਂ ਜਿਵੇਂ ਕਿ ਕਮਿਊਨਿਸਟ, ਮੁਸਲਿਮ, ਈਸਾਈ, ਬੋਧੀ, ਜੈਨੀ ਵੀ ਕੁਝ ਫੀਸਦੀ ਮੌਜੂਦ ਨੇ। Firozpur ਦੇ ਕੁੱਲ ਪੋਲਿੰਗ ਸਟੇਸ਼ਨਾਂ ਦੀ ਗੱਲ ਕਰੀਏ ਤਾਂ ਉੱਨੀ ਸੌ ਦੋ ਨੇ, ਕੁੱਲ ਵੋਟਰ ਸੋਲਾਂ ਲੱਖ ਸਤਵੰਜਾ ਹਜ਼ਾਰ ਇੱਕ ਸੌ ਇਕੱਤੀ, ਪੁਰਸ਼ ਵੋਟਰ ਅੱਠ ਲੱਖ ਤਿਹੱਤਰ ਹਜ਼ਾਰ ਛੇ ਸੌ ਚੁਰਾਸੀ, ਮਹਿਲਾ ਵੋਟਰ ਸੱਤ ਲੱਖ ਤਰਾਸੀ ਹਜ਼ਾਰ ਚਾਰ ਸੌ ਦੋ ਨੇ, ਜਦਕਿ ਟਰਾਂਸਜੈਂਡਰ ਪੰਤਾਲੀ ਦੱਸੇ ਜਾਂਦੇ ਨੇ। ਇਹ ਸਵਾਲ ਸਭ ਤੋਂ ਵੱਡਾ ਹੈ ਕਿ ਕੀ Firozpur ਕਾਂਗਰਸ ਦੀ ਜਿੱਤੀ ਹੋਈ ਸੀਟ ਨੂੰ ਦਹਾਕਿਆਂ ਬਾਅਦ ਆਪਣਾ ਸੋਕਾ ਦੂਰ ਕਰ ਸਕੇਗੀ? ਕੀ ਅਕਾਲੀ ਦਲ ਦਾ ਗੜ੍ਹ Firozpur ਦਾ ਕਿਲ੍ਹਾ ਬਚਾਉਣ ਦੇ ਵਿੱਚ ਪਾਰਟੀ ਕਾਮਯਾਬ ਰਹੇਗੀ? ਕੀ ਕਿਸੇ ਤੀਜੀ ਪਾਰਟੀ ਆਪ ਜਾਂ ਬੀਜੇਪੀ ਨੂੰ ਲੋਕ ਮੌਕਾ ਦੇਣਗੇ? ਕਿਉਂਕਿ ਜੇਕਰ ਇਸ ਦੇ ਹਲਕਿਆਂ ਦੀ ਗੱਲ ਕੀਤੀ ਜਾਵੇ ਤਾਂ ਸਾਰਿਆਂ ਹਲਕਿਆਂ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਹੀ ਆਪਣਾ ਉਮੀਦਵਾਰਾਂ ਨੂੰ ਜਿਤਾਇਆ ਗਿਆ ਸੀ, ਪਰ ਉਸ ਤੋਂ ਬਾਅਦ ਲਗਾਤਾਰ ਤੁਸੀਂ ਵੇਖ ਰਹੇ ਹੋ ਕਿ ਲੋਕਾਂ ਦੇ ਅਲੱਗ-ਅਲੱਗ ਤਰੀਕੇ ਦੇ ਪ੍ਰਤੀਕਿਰਿਆਵਾਂ ਸਾਹਮਣੇ ਆ ਰਹੀਆਂ ਨੇ ਅਤੇ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੇ ਵੱਲੋਂ ਜਿਸ ਤਰੀਕੇ ਨਾਲ ਆਪਣੇ ਉਮੀਦਵਾਰਾਂ ਤੇ ਦਾਅ ਖੇਡਿਆ ਜਾ ਰਿਹਾ ਹੈ, ਜਿਸ ਤਰੀਕੇ ਦਾ ਚੋਣ ਪ੍ਰਚਾਰ ਕੀਤਾ ਜਾ ਰਿਹਾ, ਉਸ ਤੋਂ ਲੋਕਾਂ ਦੇ ਵੱਲੋਂ ਵੀ ਮਨ ਦੇ ਵਿੱਚ ਬਹੁਤ ਸਾਰੀ ਦੁਵਿਧਾਵਾਂ ਪੈਦਾ ਹੋ ਗਈਆਂ ਨੇ ਕਿ ਆਖਰਕਾਰ ਸਭ ਤੋਂ ਵਧੀਆ ਕੈਂਡੀਡੇਟ Firozpur ਦੇ ਲਈ ਕਿਹੜਾ ਹੋਵੇਗਾ ਅਤੇ ਨਾਲ ਹੀ ਇਹ ਦੇਖਣਾ ਵੀ ਅਹਿਮ ਰਹੇਗਾ ਕਿ ਆਖਰਕਾਰ Firozpur ਦੇ ਵਿੱਚ ਕਿਸ ਦੀ ਲਾਰੀ ਚੱਲੇਗੀ, ਕਿਉਂਕਿ ਲੋਕਾਂ ਦੇ ਲਈ ਇੱਕ ਪਾਸੇ ਅਕਾਲੀ ਦਲ ਦਾ ਗੜ੍ਹ ਹੈ ਤਾਂ ਦੂਸਰੇ ਪਾਸੇ ਕਾਂਗਰਸ ਆਪਣਾ ਸੋਕਾ ਖਤਮ ਕਰਨ ਲਈ ਉਤਾਵਲੀ ਹੈ। ਪਰ ਇਹ ਤਾਂ ਹੁਣ ਚਾਰ ਜੂਨ ਨੂੰ Firozpur ਦੀ ਜਨਤਾ ਹੀ ਦੱਸੇਗੀ ਕਿ ਕਿਸ ਦੀ ਪਾਰਟੀ ਤੇ ਤੇ ਕਿਸ ਉਮੀਦਵਾਰ ਤੇ ਇਹ ਜਨਤਾ ਆਪਣਾ ਪਿਆਰ ਲੁਟਾਵੇਗੀ। ਸਾਡੀ ਇਸ ਖਾਸ ਰਿਪੋਰਟ ਦੇ ਵਿੱਚ ਇੰਨਾ ਹੀ, ਫਿਰ ਹਾਜ਼ਰ ਹੋਵਾਂਗੇ ਇੱਕ ਹੋਰ ਸੀਟ ਦੇ ਨਾਲ। ਦਿਓ ਇਜਾਜ਼ਤ, ਧੰਨਵਾਦ।